ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਤਹਿਤ ਸ਼੍ਰੀ ਗੌਰਵ ਯਾਦਵ IPS, Director General Police Punjab ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜ਼ਿਲ੍ਹਾ ਰੂਪਨਗਰ ਅੰਦਰ ਪੈਂਦੇ ਸਾਰੇ ਥਾਣਿਆਂ ਦੇ ਏਰੀਆ ਵਿੱਚ ਨਸ਼ੀਲੇ ਪਦਾਰਥਾਂ ਦੀ ਵਿਕਰੀ ਵਾਲੇ ਸੰਵੇਦਨਸ਼ੀਲ ਸਥਾਨਾਂ ਉੱਤੇ Special Cordon and Search Operation CASO ਚਲਾਇਆ ਜਾ ਰਿਹਾ ਹੈ, ਜਿਸ ਅਧੀਨ ਨਸ਼ੇ ਦੇ ਸੌਦਾਗਰਾਂ ਸਮੇਤ ਹਰ ਸ਼ੱਕੀ ਅਤੇ ਅਪਰਾਧਿਕ ਪਿਛੋਕੜ ਵਾਲੇ ਲੋਕਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਮੁਹਿੰਮ ਤਹਿਤ ਏਡੀਜੀਪੀ ਕਾਨੂੰਨ ਤੇ ਵਿਵਸਥਾ ਐਸਪੀਐਸ ਪਰਮਾਰ ਨੇ ਅੱਜ ਕੈਸੋ ਆਪਰੇਸ਼ਨ ਦੀ ਅਗਵਾਈ ਕਰਦਿਆਂ ਰੂਪਨਗਰ ਪੁਲਿਸ ਨੂੰ ਨਸ਼ਾ ਵੇਚਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੇ ਹੁਕਮ ਜਾਰੀ ਕੀਤੇ। ਇਸ ਮੌਕੇ ਮੀਡੀਆ ਨੂੰ ਸੰਬੋਧਨ ਕਰਦਿਆਂ ਸ਼੍ਰੀ ਪਰਮਾਰ ਨੇ ਕਿਹਾ ਕਿ ਨਸ਼ਾ ਤਸਕਰਾਂ ਵੱਲੋਂ ਨਸ਼ਾ ਵੇਚ ਕੇ ਕੀਤੀ ਹੋਈ ਕਮਾਈ ਦੁਆਰਾ ਬਣਾਈ ਗਈ ਜਾਇਦਾਦ ਦੀ ਸ਼ਨਾਖਤ ਕਰਕੇ ਉਸ ਨੂੰ ਕਾਨੂੰਨ ਅਨੁਸਾਰ ਜ਼ਬਤ ਕੀਤਾ ਜਾਵੇਗਾ। ਉਹਨਾਂ ਵੱਲੋਂ ਅਣਅਧਿਕਾਰਤ ਕੀਤੀ ਉਸਾਰੀਆਂ ਨੂੰ ਢਾਹਿਆ ਜਾਵੇਗਾ। ਏਡੀਜੀਪੀ ਨੇ ਕਿਹਾ ਕਿ ਰੂਪਨਗਰ ਪੁਲਿਸ ਵੱਲੋਂ ਨਸ਼ਾ ਵੇਚਣ ਦੇ ਕਾਰੋਬਾਰ ਵਿੱਚ ਸ਼ਾਮਲ ਵਿਅਕਤੀਆਂ ਖਿਲਾਫ ਜੰਗੀ ਪੱਧਰ ਉੱਤੇ ਮੁਹਿੰਮ ਛੇੜੀ ਹੈ, ਜਿਸ ਤਹਿਤ 1 ਜਨਵਰੀ 2025 ਤੋਂ 28 ਫਰਵਰੀ 2025 ਤੱਕ 36 ਮੁਕੱਦਮੇ ਦਰਜ ਕਰਕੇ 55 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਕੀਤੇ ਵਿਅਕਤੀਆਂ ਪਾਸੋਂ 246 ਗ੍ਰਾਮ ਹੈਰੋਇਨ, 1 ਕਿਲੋ 725 ਗ੍ਰਾਮ ਅਫੀਮ, 999 ਗ੍ਰਾਮ ਚਿੱਟਾ ਨਸ਼ੀਲਾ ਪਾਊਡਰ, 44 ਨਸ਼ੀਲੇ ਟੀਕੇ, 324 ਨਸ਼ੀਲੇ ਕੈਪਸੂਲ, 80 ਨਸ਼ੀਲੀਆਂ ਗੋਲੀਆਂ ਅਤੇ 7250 ਰੁਪਏ ਡਰੱਗ ਮਨੀ ਰਿਕਵਰ ਕੀਤੀ ਹੈ। ਸ਼੍ਰੀ ਪਰਮਾਰ ਨੇ ਕੈਸੋ ਆਪਰੇਸ਼ਨ ਬਾਰੇ ਹੋਰ ਜਾਣਕਾਰੀ ਦਿੰਦਿਆਂ ਕਿਹਾ ਕਿ ਜ਼ਿਲ੍ਹਾ ਰੂਪਨਗਰ ਵਿੱਚ ਚਲਾਏ ਜਾ ਰਹੇ ਇਸ ਕਾਰਡਨ ਐਂਡ ਸਰਚ ਆਪਰੇਸ਼ਨ ਵਿੱਚ ਤਿੰਨ ਐਸਪੀ, 10 ਡੀਐਸਪੀ, 10 ਇੰਸਪੈਕਟਰ ਅਤੇ 225 ਦੇ ਕਰੀਬ ਪੁਲਿਸ ਮੁਲਾਜ਼ਮ ਲਗਾਏ ਗਏ ਹਨ। ਐਸਪੀ ਅਤੇ ਡੀਐਸਪੀ ਅਧੀਨ ਪੁਲਿਸ ਟੀਮਾਂ ਬਣਾ ਕੇ ਜ਼ਿਲ੍ਹੇ ਦੇ ਬਾਰਡਰ ਏਰੀਆ ਤੋਂ ਲੈ ਕੇ ਅੰਦਰੂਨੀ ਇਲਾਕੇ ਵਿੱਚ ਨਾਕਾਬੰਦੀ ਕਰਕੇ ਵਾਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਵੀ ਨਸ਼ਾ ਤਸਕਰ ਪੁਲਿਸ ਤੋਂ ਗ੍ਰਿਫਤ ਤੋਂ ਬਾਹਰ ਨਾ ਜਾ ਸਕੇ। ਇਸ ਮੌਕੇ ਰੂਪਨਗਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਕੀਤੀ ਜਾ ਰਹੀ ਕਾਰਵਾਈ ਬਾਰੇ ਜਾਣਕਾਰੀ ਦਿੰਦਿਆਂ ਐਸਐਸਪੀ ਰੂਪਨਗਰ ਗੁਰਨੀਤ ਸਿੰਘ ਖੁਰਾਣਾ ਨੇ ਕਿਹਾ ਕਿ ਸਾਲ 2024 ਵਿੱਚ ਜ਼ਿਲ੍ਹਾ ਰੂਪਨਗਰ ਵਿੱਚ 15 ਕਾਰਡਨ ਐਂਡ ਸਰਚ ਆਪਰੇਸ਼ਨ ਚਲਾਏ ਗਏ ਹਨ। ਇਸ ਦੌਰਾਨ ਨਸ਼ੇ ਦੇ ਤਸਕਰਾਂ ਖਿਲਾਫ 29 ਮੁਕੱਦਮੇ ਦਰਜ ਕਰਕੇ 33 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਕਿਹਾ ਕਿ ਇਹਨਾਂ ਗ੍ਰਿਫਤਾਰ ਕੀਤੇ ਵਿਅਕਤੀਆਂ ਪਾਸੋਂ 108 ਗ੍ਰਾਮ ਹੈਰੋਇਨ, 266 ਗ੍ਰਾਮ ਨਸ਼ੀਲਾ ਪਾਊਡਰ, 7 ਕਿਲੋ 500 ਗ੍ਰਾਮ ਭੁੱਕੀ ਚੂਰਾ ਪੋਸਤ, 14 ਨਸ਼ੀਲੇ ਟੀਕੇ, 25 ਨਸ਼ੀਲੀਆਂ ਗੋਲੀਆਂ, 1600 ਲੀਟਰ ਲਾਹਣ, 34.5 ਲੀਟਰ ਸ਼ਰਾਬ ਨਜਾਇਜ਼, ਦੋ ਚੋਰੀ ਦੇ ਮੋਟਰਸਾਈਕਲ ਅਤੇ 1,20,000 ਰੁਪਏ ਕਰੀਬ ਕੈਸ਼ ਬਰਾਮਦ ਕੀਤਾ ਗਿਆ ਹੈ। ਐਸਐਸਪੀ ਨੇ ਕਿਹਾ ਕਿ ਜ਼ਿਲ੍ਹਾ ਪੁਲਿਸ ਰੂਪਨਗਰ ਵੱਲੋਂ ਨਸ਼ਾ ਤਸਕਰਾਂ ਖਿਲਾਫ ਆਉਣ ਵਾਲੇ ਦਿਨਾਂ ਵਿੱਚ ਵੀ ਇਸ ਤਰੀਕੇ ਨਾਲ ਕਾਰਵਾਈ ਜਾਰੀ ਰਹੇਗੀ। ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਬਿਊਰੋ ਰਿਪੋਰਟ, Mera Punjab News.
ਇਸ ਚੀਜ਼ ਦੇ ਅਗੇਂਸਟ ਹੈ ਕਿ ਪੰਜਾਬ ਵਿੱਚ ਕੋਈ ਡਰੱਗਸ ਵਿਕਣ। ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਪੰਜ ਮੈਂਬਰ ਦੀ ਕਮੇਟੀ ਵੀ ਬਣਾਈ ਹੈ ਸੀਐਮ ਸਾਹਿਬ ਨੇ ਔਰ ਡੀਜੀ ਸਾਹਿਬ ਤੇ ਬਾਕੀ ਸਾਰੇ ਅਫਸਰ ਵੀ ਇਸ ਵੇਲੇ ਸਾਰੇ ਪੰਜਾਬ ਦੇ ਵਿੱਚ ਫੈਲੇ ਹੋਏ ਨੇ, ਕਾਸੋ ਕਰਵਾ ਰਹੇ ਸਾਰੇ ਯੂਨਿਟਸ ਦੇ ਵਿੱਚ, ਜਿੰਨੀਆਂ ਵੀ ਕਮਿਸ਼ਨਰੇਟ ਹੈਗੇ ਜਾਂ ਐਸਐਸਪੀ ਜਿੱਥੇ ਵੀ ਲੱਗੇ ਹੋਏ ਨੇ, ਤਾਂ ਕਿ ਜਿਹੜੇ ਜਿੱਥੇ ਸਸਪੀਸ਼ਨ ਹੈ, ਸਾਨੂੰ ਕੋਈ ਪਤਾ ਕੋਈ ਡਰੱਗ ਵੇਚਦਾ, ਜਿੱਥੇ ਐਕਸਟੈਂਟ ਜ਼ਿਆਦਾ ਆ, ਉੱਥੇ ਕਾਸੋ ਕਰਵਾ ਕੇ ਇਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਦਿੱਤਾ ਜਾਵੇ ਤਾਂ ਕਿ ਪੰਜਾਬ ਨੂੰ ਡਰੱਗ ਤੋਂ ਮੁਕਤ ਕਰਵਾਇਆ ਜਾ ਸਕੇ।
ਸਰ, ਰੀਹੈਬ ਵਾਸਤੇ ਕੀ ਕੀਤਾ ਜਾਏਗਾ ਖਾਸ ਤੌਰ ਤੇ?
ਰੀਹੈਬ ਵਾਸਤੇ ਜੀ ਉਹ ਮੈਡੀਕਲ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ। ਅਗਰ ਕੋਈ ਬੰਦਾ is willing to go for the de addiction and all that, they will admitted by the health authorities to the hospitals. CMO ਸਾਹਿਬ ਉਹਦੇ ਨੋਡਲ ਅਫਸਰ ਨੇ, ਉਹਨਾਂ ਨੇ ਕੁਝ ਸਪੈਸ਼ਲ ਜਿਹੜੇ ਆ ਉਹ ਬੈੱਡ ਵੀ ਰੱਖੇ ਹੋਏ ਹੋਏ ਇਹਨਾਂ ਲਈ, ਤਾਂ ਕਿ ਇਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਭਰਤੀ ਕੀਤਾ ਜਾ ਸਕੇ ਔਰ ਇਹਨਾਂ ਦੀਆਂ ਡਰੱਗਸ ਛਡਾਈਆਂ ਜਾ ਸਕਣ।
ਸਰ, ਕੀ ਕਲੱਬਾਂ ਦੀ ਮਦਦ ਲਈ ਜਾਵੇਗੀ ਖਾਸ ਤੌਰ ਤੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਦੂਰ ਕਰਨ ਦੇ ਲਈ, ਕਿ ਪਿੰਡਾਂ ਦੇ ਵਿੱਚ ਜਾ ਕੇ ਵੀ ਅਜਿਹੇ ਆਪਰੇਸ਼ਨ ਕੀਤੇ ਜਾਣਗੇ ਜਾਂ ਬੱਚਿਆਂ ਨਾਲ ਜਿਹੜੇ ਸਪੋਰਟਸ ਕਰਦੇ ਆ ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇਗਾ ਕਿ?
ਬਿਲਕੁਲ, ਬਿਲਕੁਲ। ਰਾਦਰ ਅਸੀਂ ਤਾਂ ਇਹੋ ਚਾਹਾਂਗੇ ਹਰੇਕ ਪੰਜਾਬੀ ਅੱਗੇ ਆਵੇ। ਕੋਈ ਵੀ ਆਦਮੀ ਇਕੱਲਾ ਕਲੱਬ ਨਹੀਂ ਹੈ, ਹਰੇਕ ਦਾ ਹੀ ਫਰਜ਼ ਬਣਦਾ ਹੈਗਾ, ਕਿਉਂਕਿ ਇਹ ਜਿਹੜੀ ਅੱਗ ਲੱਗੀ ਹੋਈ ਹੈ ਇਹ ਕਿਸੇ ਦੇ ਵੀ ਘਰ ਜਾ ਸਕਦੀ ਹੈ, ਕਿਸੇ ਦਾ ਬੱਚਾ ਵੀ ਐਡਿਕਟ ਹੋ ਸਕਦਾ। ਉਹਨੂੰ let's root it out from the entire Punjab. ਆਪਾਂ ਰਲ ਕੇ ਸਾਰੇ ਪੰਜਾਬੀ ਇਹਨੂੰ ਖਤਮ ਕਰੀਏ।
ਸਰ, ਜਿਹੜੇ ਮੇਨ ਨਸ਼ਾ ਸਪਲਾਇਰ ਹੈ, ਜਿਨ੍ਹਾਂ ਦੇ ਹੁਣ ਘਰ ਢਾਏ ਜਾ ਰਹੇ ਨੇ, ਜਿਨ੍ਹਾਂ ਨੇ ਇਹਨਾਂ ਦੇ ਬੈਕ ਸਟੇਜ ਸਪੋਰਟ ਕਰਦਾ ਕੋਈ, ਇਹਨਾਂ ਦੇ ਬੈਕ ਸਪੋਰਟ ਕਰ ਰਿਹਾ, ਉਹਨਾਂ ਨੂੰ ਕਿੱਦਾਂ ਦੇਖਿਆ ਜਾਵੇਗਾ?
ਉਹਨਾਂ ਨੂੰ ਵੀ ਟੈਕਲ ਕੀਤਾ ਜਾਵੇਗਾ। ਬੇਸਿਕ ਗੱਲ ਤੇ ਇਹ ਹੈ, ਇਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ, ਇਹਨਾਂ ਨੇ ਜਿਹੜੇ ਅਨਆਥੋਰਾਈਜ਼ਡ ਕੰਸਟਰਕਸ਼ਨ ਕੀਤੀ ਉਹ ਵੀ ਢਾਈ ਜਾ ਰਹੀ ਹੈ, ਇੱਕ ਸਟਰੋਂਗ ਮੈਸੇਜ ਦੇਣ ਲਈ ਕਿ ਇਹ ਜਿਹੜੇ ਤੁਸੀਂ ਪਾਪ ਦੇ ਪੈਸੇ ਇਕੱਠੇ ਕਰ ਰਹੇ ਹੋ, ਇਹ ਤੁਹਾਡੇ ਕਿਸੇ ਕੰਮ ਨਹੀਂ ਆਉਣੇ, ਇੱਥੇ ਹੀ ਖਤਮ ਕਰ ਦਿਆਂਗੇ।
ਸਰ, ਕੀ ਅਜਿਹਾ ਹੋ ਸਕਦਾ ਹੈ ਕਿ ਜਿਸ ਤਰ੍ਹਾਂ ਮਕਾਨਾਂ ਨੂੰ ਢਾਇਆ ਜਾਂਦਾ, ਉਹਨਾਂ ਨੂੰ ਗਵਰਨਮੈਂਟ ਆਪਣੇ ਅੰਡਰ ਲੈ ਕੇ ਕੋਈ ਨਾ ਕੋਈ ਉੱਥੇ ਲੋਕਾਂ ਦੇ ਫਾਇਦੇ ਲਈ ਕੋਈ ਚੀਜ਼ ਖੋਲ੍ਹ ਦਿੱਤੀ ਜਾਵੇ, ਕਿ ਇਹ ਅਜਿਹਾ ਕੋਈ ਭੇਜੀ ਜਾਏਗੀ ਪ੍ਰਪੋਜ਼ਲ ਗਵਰਨਮੈਂਟ ਨੂੰ?
ਅਨਆਥੋਰਾਈਜ਼ਡ ਜਿਹੜੀ ਕੰਸਟਰਕਸ਼ਨ ਹੈ ਉਹ ਤਾਂ ਹੈ ਹੀ ਗਵਰਨਮੈਂਟ ਲੈਂਡ ਦੇ ਉੱਤੇ। ਗਵਰਨਮੈਂਟ ਨੇ ਉਹਨੂੰ ਲੈਂਡ ਨੂੰ ਕਿਵੇਂ ਯੂਜ਼ ਕਰਨਾ, it is for the government to decide for that matter. I will not comment upon that because I am a police officer, not a civil officer. So ਕੋਈ ਨਾ ਕੋਈ ਸੀਐਮ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਮਿਨਿਸਟਰ ਸਾਹਿਬਾਨ ਨੇ, ਕੋਈ ਨਾ ਕੋਈ ਇਹਦੇ ਬਾਰੇ ਪਾਲਿਸੀ ਜ਼ਰੂਰ ਬਣਾਉਣਗੇ।